ਅੱਜ ਭੋਲੇ ਬਾਬਾ ਦੇ ਨਾਮ ਤੇ ਅੰਮ੍ਰਿਤਸਰ ਦੇ ਵਿੱਚ ਲੰਗਰ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਲੰਗਰ ਅੰਮ੍ਰਿਤਸਰ ਦੇ ਬਤਰਾ ਪੈਟਰੋਲ ਪੰਪ ਦੇ ਮਾਲਕ ਪਰਮਜੀਤ ਸਿੰਘ ਬਤਰਾ ਵੱਲੋਂ shivratri ਦੇ ਮੌਕੇ ਤੇ ਲੰਗਰ ਲਗਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਿੱਚ ਮੌਕੇ ਤੇ ਸ਼ਹਿਰ ਦੇ ਮਸ਼ਹੂਰ ਤੇ ਰਾਜਨੀਤਿਕ ਲੋਕ ਵੀ ਪਹੁੰਚੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਵੀ ਲੰਗਰ ਵਰਤਾਉਣ ਦੀ ਸੇਵਾ ਪੂਰੇ ਦਿਲੋਂ ਨਿਭਾਈ ਗਈ। ਇਸ ਮੌਕੇ ਤੇ ਨੈਣ ਗਲੋਬਲ ਫਾਊਂਡੇਸ਼ਨ ਦੇ ਚੇਅਰਮੈਨ ਧੀਰਜ ਗਿੱਲ ਅਤੇ ਵਾਈਸ ਪ੍ਰਧਾਨ ਵਰੁਣ ਸ਼ਰਮਾ ਵੀ ਮੌਜੂਦ ਸਨ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸ਼ਿਵ ਦੀਆਂ ਆਰਾਧਨਾ ਤੇ shivratri ਦਾ ਲੰਗਰ ਮਹੀਨੇ ਤੱਕ ਚੱਲਦਾ ਹੈ। ਇਸ ਲਈ ਉਹਨਾਂ ਵੱਲੋਂ ਜਿਹੜਾ ਅੱਜ ਸੋਮਵਾਰ ਦੇ ਦਿਨ ਸੇਵਾ ਨਿਭਾਈ ਗਈ ਹੈ, ਜਿਸ ਵਿੱਚ ਅਟੁੱਟ ਲੰਗਰ ਲਗਾਇਆ ਗਿਆ। ਇਸ ਤੋਂ ਇਲਾਵਾ ਹੋਰ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਅੱਜ shivratri ਦੇ ਜਿਹੜੇ ਤੁਹਾਨੂੰ ਪਤਾ ਹੈ ਇਸ ਮਹੀਨੇ ਤਿਉਹਾਰ ਚੱਲ ਰਹੇ ਨੇ। ਅੱਜ ਭੋਲੇਨਾਥ ਦਾ ਅਸੀਂ ਆਪਣੇ ਪੈਟਰੋਲ ਪੰਪ ਦੇ ਉੱਤੇ, ਕੋਟ ਰੋਡ ਦੇ ਉੱਤੇ ਲੰਗਰ ਲਾਇਆ ਔਰ ਅੱਜ ਸਾਰੇ ਹੀ ਆਪਣੇ ਜਿਹੜੇ ਆਪਣੇ ਭੈਣ ਭਰਾ ਇਕੱਠੇ ਹੋਏ ਨੇ ਔਰ ਅਸੀਂ ਪਰਮਾਤਮਾ ਦੇ ਭੋਲੇ ਸ਼ੰਕਰ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਾਂਗੇ ਕਿ ਸਾਰੇ ਹੀ ਹੱਸਦੇ ਵਸਦੇ ਰਹਿਣ, ਖੁਸ਼ ਰਹਿਣ, ਚੜ੍ਹਦੀਆਂ ਕਲਾ 'ਚ ਰਹਿਣ, ਤਰੱਕੀਆਂ ਕਰਨ ਔਰ ਸਾਰੇ ਹੀ ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹਿਣ। ਅੱਜ ਇਹੋ ਹੀ ਅਰਦਾਸ ਕਰਾਂਗੇ।
ਜਿਵੇਂ ਕਿ ਤੁਹਾਨੂੰ ਪਤਾ ਵਾ, ਬਤਰਾ ਪਰਿਵਾਰ ਵੱਲੋਂ ਹਰ ਸਾਲ ਹੀ ਲੰਗਰ ਲਗਾਇਆ ਜਾਂਦਾ ਵਾ। ਇਸ ਸਾਲ ਵੀ ਸਾਨੂੰ ਮੌਕਾ ਮਿਲਿਆ ਉਹ ਆਸ਼ੀਰਵਾਦ ਲੈਣ ਦਾ। ਜਿਵੇਂ ਭਾਜੀ ਸਮਾਜ ਸੇਵਾ ਕਰਦੇ, ਉਸ ਤਰ੍ਹਾਂ ਲੰਗਰ ਦੀ ਵੀ ਸੇਵਾ ਹਰ ਸਾਲ ਹੀ ਕਰਦੇ ਆ। ਮੇਰੇ ਵੱਲੋਂ ਅਰਦਾਸ ਆ ਸਾਰਿਆਂ ਨੂੰ, ਆਏ ਜਿੰਨੇ ਵੀ ਆਏ ਸਾਰਿਆਂ ਨੂੰ ਖੁਸ਼ੀਆਂ ਮਿਲਣ ਤੇ ਬਤਰਾ ਪਰਿਵਾਰ ਵੀ ਹਮੇਸ਼ਾ ਖੁਸ਼ ਰਹੇ। ਜੈ ਸ਼੍ਰੀ ਰਾਮ।
ਦੇ ਉਪਲਕਸ਼ ਵਿੱਚ ਅੱਜ ਪਰਮਜੀਤ ਸਿੰਘ ਬਤਰਾ ਜੀ ਨੇ ਆਪਣੇ ਪੈਟਰੋਲ ਪੰਪ ਤੇ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਤੇ ਸਾਰਿਆਂ ਦੇ ਲਈ ਪ੍ਰਸ਼ਾਦ ਦਾ ਇੰਤਜ਼ਾਮ ਕੀਤਾ ਗਿਆ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ shivratri ਦੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹੋਏ ਤੇ ਆਪਾਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਅੱਜ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ ਜੀ।
ਮੇਰੇ ਵੱਡੇ ਭਰਾ ਸਰਦਾਰ ਪਰਮਜੀਤ ਸਿੰਘ ਬਤਰਾ ਜੀ, ਜੋ ਕਿ ਮੇਰੀ ਟੀਮ ਦੇ ਵਿੱਚ ਵੀ ਉਪ ਅਧਿਅਕਸ਼ ਨੇ, ਮੇਰੇ ਭਰਾ ਨੇ, ਅੱਜ ਇਹਨਾਂ ਨੇ ਇੱਕ ਬੜਾ ਭਵਯ ਲੰਗਰ ਦਾ ਆਯੋਜਿਤ ਕੀਤਾ ਇੱਥੇ ਆਪਣੇ ਪੰਪ ਤੇ। ਮੈਂ ਸਮਝਦਾ ਇਹ ਸਾਨੂੰ ਸਾਰਿਆਂ ਨੂੰ ਕਿ shivratri ਦੇ ਉਪਲਕਸ਼ ਵਿੱਚ ਇਹਨਾਂ ਨੇ ਕਰਨਾ ਸੀ, ਅੱਜ ਇਸੇ ਸੋਮਵਾਰ ਹੈ ਤੇ ਲੰਗਰ ਇੱਥੇ ਲਾਇਆ। ਹਰ ਸਾਲ ਇਸ ਤਰ੍ਹਾਂ ਹੀ ਇਹ ਲੰਗਰ ਲਾਉਂਦੇ ਨੇ। ਅਸੀਂ ਸਮਝਦੇ ਹਾਂ ਕਿ ਸਾਡੀ ਪਰੰਪਰਾ ਵੀ ਹੈ ਤੇ ਸਾਰੇ ਸਾਡੇ ਸਮਾਜ ਨੂੰ ਇਹ ਪਰੰਪਰਾ ਅਪਣਾਉਣੀ ਚਾਹੀਦੀ ਹੈ, ਲੰਗਰ ਲਾਉਣੇ ਚਾਹੀਦੇ ਆ, ਤਾਂ ਕਿ ਸਾਡੇ ਉਹ ਵੀਰ ਜਿਹੜੇ ਅਸਮਰੱਥ ਨੇ, ਇਹ ਕੁਛ ਜਿਨ੍ਹਾਂ ਨੂੰ ਦੋ ਵੇਲੇ ਦੀ ਰੋਟੀ ਖਾਣੀ ਵੀ ਬਹੁਤ ਮੁਸ਼ਕਿਲ ਹੈ, ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ। ਸੋ ਇਹ ਬਹੁਤ ਵੱਡਾ ਉਪਰਾਲਾ ਸਾਡੇ ਭਰਾ ਪਰਮਜੀਤ ਸਿੰਘ ਬਤਰਾ ਜੀ ਵੱਲੋਂ ਕੀਤਾ ਗਿਆ। ਅਸੀਂ ਬਹੁਤ ਬਹੁਤ ਇਹਨਾਂ ਨੂੰ ਧੰਨਵਾਦ ਵੀ ਕਰਦੇ ਹਾਂ ਤੇ ਹਰ ਸਾਲ ਜਿਸ ਤਰ੍ਹਾਂ ਇਹ ਆਯੋਜਨ ਕਰਦੇ ਨੇ ਇੰਨਾ ਭਵਯ, ਅਸੀਂ ਇਹਨਾਂ ਦਾ ਸ਼ੁਕਰੀਆ ਕਰਦੇ ਹਾਂ ਬਹੁਤ।